ਅਕਾਲ ਜੀ, ਸਵਾਗਤ ਹੈ ਜੀ ਨਵੀਂ ਵੀਡੀਓ ਵਿੱਚ। ਲੈ ਸੱਜਣੋ, ਪਹਿਲਾਂ ਤਾਂ ਤੁਹਾਨੂੰ ਸਾਰੇ ਸੱਜਣਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਤੰਦਰੁਸਤੀਆਂ ਲੈ ਕੇ ਆਵੇ। ਲੈ ਅੱਜ ਆਪਾਂ ਸੱਜਣੋ ਪਹੁੰਚਿਆ ਰਾਮਪੁਰਾ ਫੂਲ ਮੰਡੀ ਤੇ, ਦੋ ਹਜ਼ਾਰ ਚੌਵੀ ਦੀ ਪਹਿਲੀ ਮੰਡੀ ਕਹਿ ਸਕਦੇ ਹਾਂ, ਜੋ ਕਿ ਮਹੀਨੇ ਦੀ ਹਰ ਇੱਕ ਤਰੀਕ ਨੂੰ ਲੱਗਦੀ ਆ। ਲੈ ਦਿਖਾਵਾਂਗੇ ਇਹਨੂੰ ਤੁਹਾਨੂੰ ਟੌਪ ਦੇ ਪਸ਼ੂ, ਕਰਾਵਾਂਗੇ ਵਪਾਰੀ ਵੀਰਾਂ ਨਾਲ ਗੱਲਾਂ ਬਾਤਾਂ। ਲੈ ਜਿਹੜੇ ਸੱਜਣ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ ਨੇ, ਆਪਣਾ ਚੈਨਲ ਸਬਸਕ੍ਰਾਈਬ ਕਰ ਲਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ। ਆਓ ਕਰਾਉਣੇ ਆ ਗੱਲਾਂ ਬਾਤਾਂ। ਲੈ ਵੀਡੀਓ ਨੂੰ ਦੱਬ ਕੇ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਲੈ ਸੱਜਣੋ, ਰਾਮਪੁਰਾ ਮੰਡੀ ਤੇ ਆ ਬਾਈ ਨਾਲ ਕਰਵਾਉਣੇ ਆ ਗੱਲਬਾਤ, ਚੰਗੇ ਜਾਨਵਰ ਲੈ ਕੇ ਪਹੁੰਚੇ। ਬਾਈ ਕੀ ਹਾਲ ਨੇ ਜੀ?
ਠੀਕ ਹੈ ਜੀ ਸਰ।
ਤੇ ਬਾਈ ਥੋੜਾ ਉੱਚੀ ਬੋਲੋ, ਨਾਮ ਜੀ?
ਨਾਮ ਦਲਜੀਤ ਸਿੰਘ ਜੀ। ਔਰ
ਬਲਜੀਤ ਸਿੰਘ। ਕਿਹੜਾ ਏਰੀਆ ਬਾਈ ਦਾ?
ਬਠਿੰਡਾ ਏਰੀਆ ਹੀ ਹੈ ਜੀ, ਇੱਥੇ ਲੋਕਲ ਹੀ, ਕਲਿਆਣ ਸੁੱਖਾ ਪਿੰਡ।
ਅੱਛਾ, ਕਿਹੜਾ ਜੀ?
ਕਲਿਆਣ ਸੁੱਖਾ ਜੀ।
ਕਲਿਆਣ ਸੁੱਖਾ, ਠੀਕ ਹੈ ਠੀਕ ਹੈ।
ਹਾਂਜੀ।
ਕਿਆ ਜਾਨਵਰ ਲਿਆ ਬਾਈ?
ਅਸੀਂ ਲਿਆਏ ਸੀ ਪੰਜ ਜਾਨਵਰ ਲਿਆਏ ਸੀ, ਦੋ ਵਿਕ ਗਏ, ਦੋ ਤਿੰਨ ਪਸ਼ੂ ਰਹਿ ਗਏ।
ਅੱਛਾ, ਠੀਕ ਹੈ ਠੀਕ ਹੈ ਠੀਕ ਹੈ। ਸੂਈਆਂ ਨੇ ਬਾਈ ਦੋ ਮਿੰਟੀਆਂ?
ਹਾਂ, ਪੰਜੇ ਹੀ ਸੂਈਆਂ ਵੀ ਸੀਗੀਆਂ, ਤਿੰਨ ਸੂਈਆਂ ਵੀ ਰਹਿ ਗਏ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਕਿਵੇਂ ਮੰਡੀ ਅੱਜ?
ਮੰਡੀ ਠੀਕ ਲੱਗਦੀ ਆ ਹਜੇ ਤੱਕ।
ਠੀਕ ਹੈ
ਹਾਂ, ਥੋੜਾ ਜਿਹਾ ਟਰਾਂਸਪੋਰਟ ਦਾ ਚੱਕਰ ਪਏਗਾ, ਪਰ ਫਿਰ ਵੀ ਠੀਕ ਆ।
ਠੀਕ ਹੈ ਠੀਕ ਹੈ ਠੀਕ ਹੈ। ਲੈ ਸੱਜਣੋ, ਆਹ ਝੋਟੀ ਤੋਂ ਕਰਦੇ ਆ ਸ਼ੁਰੂ। ਕਿਹੜਾ ਸੂਆ ਬਾਈ ਝੋਟੀ ਦਾ? ਤੋਰੀ ਬਾਈ ਇਹਨੂੰ।
ਝੋਟੀ ਤੋਰੀ ਬਈ। ਹੈਲੋ।
ਲੈ ਝੋਟੀ ਸੱਜਣੋਂ ਦਿਖਾਉਣਾ ਤੁਹਾਨੂੰ ਤੋਰ ਕੇ, ਪਹਿਲਾਂ ਤੋਰਾ ਤੂਰਾ ਦਿਖਾਉਣਾ, ਫੇਰ ਲਵਾਂਗੇ ਡਿਟੇਲ ਬਾਈ ਤੋਂ, ਸਾਰਾ ਰੇਟ ਰੂਟ ਦੀ ਗੱਲਬਾਤ ਕਰਾਂਗੇ।
ਝੋਟੀ ਦਾ ਦੂਜਾ ਸੂਆ,
ਲੈ ਬਾਈ ਤੋਰਾ ਝੋਟੀ। ਸੂਆ ਬਾਈ ਦੂਜਾ ਹੈ?
ਦੂਜਾ ਸੂਆ ਬਾਈ,
ਠੀਕ ਹੈ। ਲੈ ਸੱਜਣੋਂ, ਸੂਆ ਹੈਗਾ ਦੂਜਾ, ਛੋਟਾ ਸਿੰਘ, ਗੋਲ ਸਿੰਘ, ਕੱਦ ਕਾਠ ਸੱਜਣੋਂ ਝੋਟੀ ਦਾ ਪੂਰੇ ਵੱਡੇ ਕੱਦ ਦੀ ਆ।
ਪੂਰਾ ਬੰਦੇ ਤੋਂ ਟੱਪਦੀ ਆ ਕੱਦ।
ਦੇਖ ਸਕਦੇ ਹੋ, ਤੁਹਾਨੂੰ ਦੂਰੋਂ ਕੈਮਰਾ ਮਾਰ ਕੇ ਦਿਖਾ ਦਈਏ। ਥਣ ਥੁਣ ਦੀ ਕੁਆਲਿਟੀ ਦੇਖ ਸਕਦੇ ਹੋ, ਕੱਲਾ ਕੱਲਾ ਥਣ, ਪੂਰੀ ਟੌਪ ਕੁਆਲਿਟੀ ਦਾ। ਲੈ ਮੋੜ ਲਿਆ ਬਾਈ। ਲੈ ਸੱਜਣੋਂ ਦੇਖ ਸਕਦੇ ਹੋ, ਕੱਦ ਕੁੱਦ ਪੂਰਾ ਚੰਗਾ, ਕੱਲਾ ਕੱਲਾ ਥਣ, ਦੂਜਾ ਸੂਆ।
ਹਾਂ,
ਬਾਈ ਕਾਇ ਕਿਤਨਾ ਸੂਈ ਹੋਈ ਆ?
ਅੱਜ ਦਸਵਾਂ ਦਿਨ ਆ ਜੀ ਇਹਨੂੰ ਸੂਈ ਨੂੰ।
ਅੱਛਾ, ਸੂਈ ਨੂੰ ਦਸ ਮੰਨਣਾ।
ਹਾਂਜੀ, ਬੱਚਾ ਦੇ ਮਗਰ ਕੱਟੀ ਆ ਤੇ ਪੂਰਾ ਸਤਾਰਾਂ ਲੀਟਰ ਦੁੱਧ ਇਸ ਵੇਲੇ ਤਿਆਰ ਆ ਇਹਦੇ।
ਬੱਚਾ ਕੀ ਆ ਭਰਾ ਇਹਦਾ? ਅੱਛਾ, ਮਗਰ ਲੈ ਸੱਜਣੋਂ ਤੁਹਾਨੂੰ ਦਿਖਾ ਦਈਏ। ਅੱਛਾ, ਕੱਟੀ ਆ ਸੱਜਣੋਂ ਮਾਂਗਰ, ਦੇਖ ਸਕਦੇ ਹੋ, ਚੰਗੇ ਪਸ਼ੂ ਦੀ ਕੱਟੀ ਮਾਂਗਰ ਪਾਲਣ ਵਾਲੀ ਹੁੰਦੀ ਆ।
ਹਾਂਜੀ,
ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ ਸਤਾਰਾਂ ਲੀਟਰ ਤਿਆਰ ਆ ਜੀ ਹੁਣ ਜਮਾ।
ਦੁੱਧ ਹੈਗਾ ਸਤਾਰਾਂ ਲੀਟਰ ਤਿਆਰ।
ਹਾਂ,
ਠੀਕ ਹੈ। ਚੁਆਈ ਚੂਈ ਕਿਵੇਂ ਬਾਈ?
ਪੂਰੀ ਇੱਕ ਨੰਬਰ ਚਵਾਈ ਆ ਜੀ।
ਠੀਕ ਹੈ। ਰੇਟ ਬਾਈ ਕੀ ਕਰਦੇ ਆ?
ਇਹਦਾ ਰੇਟ ਨਹੀਂ ਵੀਡੀਓ ਤੇ ਦੱਸ ਸਕਦੇ ਸੀ।
ਅੱਛਾ, ਫੋਨ ਤੇ ਕਰੋਗੇ?
ਹਾਂ, ਫੋਨ ਤੇ ਕਰਾਂਗੇ ਜਾਂ ਅਸੀਂ ਕਰਾਂਗੇ ਬਸ ਸਾਹਮਣੇ, ਫੋਨ ਤੇ ਜ਼ਿਆਦਾ।
ਠੀਕ ਹੈ ਠੀਕ ਠੀਕ ਹੈ ਠੀਕ ਹੈ। ਲੈ ਸੱਜਣੋਂ, ਬਾਈ ਕਹਿੰਦਾ ਰੇਟ ਕਰਾਂਗੇ ਫੋਨ ਤੇ। ਲੈ ਇੱਕ ਝੋਟੀ ਤੁਹਾਨੂੰ ਆਹ ਦਿਖਾਉਣ ਵਾਲੇ ਆ ਵੀ ਤੋੜ ਦੇ ਬਾਈ।
ਤੋੜ ਦੇ ਆ ਝੋਟੀ, ਤੋੜ ਦੇ ਛੋੜੇ।
ਆ ਥੋੜਾ ਜਿਹਾ ਕੰਬਲ ਜਿਹਾ ਸੈੱਟ ਕਰ ਦੇ। ਇਹਦਾ ਕਿਹੜਾ ਸੂਆ ਭਰਾ?
ਇਹਦਾ ਪਹਿਲਾ ਸੂਆ ਜੀ।
ਭਲੂਣ, ਠੀਕ ਹੈ।
ਹਾਂਜੀ,
ਲੈ ਸੱਜਣੋਂ, ਭਲੂਣ ਪਹਿਲਾ ਸੂਆ ਆ ਗਿਆ। ਬਾਈ ਕੈ ਦਿਨਾਂ ਸੂਈ ਹੋਈ ਆ?
ਉਹ ਮੁੰਡਾ ਖੜਾ। ਇਹਨੂੰ ਅੱਜ ਸੀਮਾ ਦੇਣਾ ਜੀ ਸੂਈ ਨੂੰ।
ਅੱਛਾ, ਸੂਈ ਨੂੰ ਹੈਗਾ ਛੇਵਾਂ ਦਿਨ ਸੱਜਣੋਂ।
ਹਾਂਜੀ,
ਇਹ ਵੀ ਦਿਖਾਉਣਾ ਤੁਹਾਨੂੰ, ਝੋਟੀਆਂ ਕਮਾਲ ਦੀ ਆ।
ਹੌਲੀ।
ਗੋਲ ਸਿੰਗ ਆ, ਛੋਟਾ ਸਿੰਗ ਆ। ਥੋੜਾ ਜਿਹਾ ਮੰਡੀ ਤੇ ਪਸ਼ੂ ਡਰਨ ਲੱਗ ਜਾਂਦਾ, ਤਾਂ ਕਰਕੇ ਉੱਪਰਾ ਕਰ ਜਾਂਦਾ। ਲੈ ਲੇਵੇ ਲੂਵੇ ਦੀ ਕੁਆਲਿਟੀ ਦੇਖ ਲਓ। ਥਣ ਥਣ ਸੱਜਣੋਂ ਇਹਦਾ ਵੀ ਕੰਮ ਦਾ ਪੂਰਾ, ਗੈਪ ਤੇ ਥਣ ਲੱਗਿਆ ਹੋਇਆ। ਮੋੜ ਲਿਆ ਬਾਈ, ਮੋੜ ਲਿਆ, ਮੋੜ ਲਿਆ। ਤਾਂ ਦੇਖ ਸਕਦੇ ਹੋ ਬਾਈ, ਇਹਦੇ ਥੱਲੇ ਕਿੰਨਾ ਕੁ ਦੁੱਧ ਤਿਆਰ ਆ?
ਇਹਦੇ ਥੱਲੇ ਬਾਰਾਂ ਲੀਟਰ ਦੁੱਧ ਤਿਆਰ ਆ ਜੀ ਹੁਣ।
ਅੱਛਾ, ਬਾਰਾਂ ਲੀਟਰ ਦੁੱਧ ਤਿਆਰ ਆ। ਇਹਦਾ ਬਈ ਰੇਟ ਕੀ ਕਰਾਂਗੇ ਆਪਾਂ?
ਇਹਦਾ ਰੇਟ ਇੱਕ ਪੈਂਤੀ ਹੈ ਜੀ।
ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਰੇਟ। ਲੈ ਸੱਜਣੋਂ, ਬਾਈ ਦਾ ਕੰਟੈਕਟ ਨੰਬਰ ਲੈ ਕੇ ਦੇ ਦਈਏ, ਸੰਪਰਕ ਕਰ ਲਿਓ ਜੇ ਬਾਈ ਕਿਸੇ ਸੱਜਣ ਨੇ ਪਸ਼ੂ ਖਰੀਦਣਾ ਹੋਵੇ। ਠੀਕ ਹੈ ਬਾਈ, ਵਪਾਰ ਕਰਦੇ ਆਪਾਂ?
ਹਾਂਜੀ, ਵਪਾਰ ਦਾ ਕੰਮ।
ਠੀਕ ਹੈ, ਠੀਕ ਹੈ। ਲੈ ਮੋਬਾਈਲ ਨੰਬਰ ਬੋਲ ਦੇ ਬਾਈ।
ਚੁਰਾਨਵੇਂ ਸੱਤ ਬਿਆਸੀ ਸਤਾਰਾਂ ਸੱਤ ਚੁਹੱਤਰ ਚੁਹੱਤਰ ਜੀ।
ਚੁਰਾਨਵੇਂ ਸੱਤ ਬਿਆਸੀ ਜੀ ਸਤਾਰਾਂ ਸੱਤ ਚੁਹੱਤਰ। ਨਾਮ ਕਿਸੇ ਦੀ ਜੀ?
ਦਲਜੀਤ ਸਿੰਘ ਮਾਟਾ ਜੀ।
ਦਲ ਦਲਜੀਤ ਸਿੰਘ ਮਾਟਾ, ਠੀਕ ਹੈ।
ਹਾਂਜੀ,
ਘਰੇ ਕਿੰਨੇ ਪਸ਼ੂ ਹੁੰਦੇ ਆ ਬਾਈ?
ਘਰੇ ਸਾਡੇ ਕੋਲ ਅੱਠ ਦਸ ਲੇਬਰ ਰਹਿੰਦੇ ਹਰ ਵਕਤ।
ਅੱਛਾ, ਅੱਠ ਦਸ ਪਸ਼ੂ ਲਾ ਹਰ ਵਕਤ ਹੁੰਦੇ ਆ।
ਹਾਂਜੀ, ਹੁੰਦੇ ਆ ਹਰ ਵਕਤ।
ਠੀਕ ਆ, ਠੀਕ ਹੈ। ਲੈ ਸੱਜਣੋਂ, ਬਾਈ ਨਾਲ ਸੰਪਰਕ ਕਰ ਲਿਓ। ਲੈ ਸੱਜਣੋਂ, ਬਾਪੂ ਨਾਲ ਕਰਾਉਣਾ ਗੱਲਬਾਤ। ਕੀ ਹਾਲ ਨੇ ਜੀ?
ਠੀਕ ਆ ਜੀ, ਸ਼ੁਕਰ ਹੈ ਬਹੁਤ ਚੰਗਾ, ਆਪਣਾ ਦੱਸੋ।
ਠੀਕ ਹੈ। ਨਾਮ ਕੀ ਹੈ ਜੀ ਆਪਣਾ?
ਮੇਰਾ ਨਾਮ ਬਿੱਲੂ ਬਿੱਲੂ ਹੈ ਜੀ।
ਬਿੱਲੂ। ਕਿਹੜਾ ਏਰੀਆ ਬਾਈ ਦਾ?
ਹਾਂ, ਮੇਰਾ ਵਰਗਾ ਇਹ ਬਠਿੰਡਾ ਜ਼ਿਲ੍ਹਾ ਜੀ।
ਬਠਿੰਡਾ ਜ਼ਿਲ੍ਹਾ। ਪਿੰਡ ਜੀ?
ਹਾਂ, ਭਾਈ ਭਗਤਾ ਕੋਠਾ ਗੁਰੂ।
ਕੋਠਾ ਗੁਰੂ।
ਹਾਂਜੀ, ਤਿੰਨ ਲੈ ਕੇ ਆਂਦੇ ਆ ਜੀ।
ਕੈ ਜਾਨਵਰ ਲਿਆਏ ਅੱਜ? ਠੀਕ ਹੈ, ਤਿੰਨ ਝੋਟੀਆਂ ਲੈ ਕੇ ਆ। ਵੇਚੀ ਕੋਈ?
ਹਾਂ ਜੀ, ਦੋ ਵੇਚਤੀਆਂ।
ਠੀਕ ਹੈ, ਠੀਕ ਹੈ।
ਹਾਂਜੀ,
ਲੈ ਸੱਜਣੋਂ, ਗੱਬਣ ਝੋਟੀ ਦਿਖਾਉਣਾ ਤੁਹਾਨੂੰ। ਲੈ ਬੱਚੇ ਤੇਰੀ ਬਣਾ ਦਿੰਦੇ ਆ। ਲੈ ਆਹ ਗੱਬਣ ਝੋਟੀ ਦਿਖਾਉਣਾ ਸੱਜਣੋਂ। ਕਿਹੜੇ ਸੂਏ ਸੂਗੀ ਜੀ ਇਹ?
ਇਹ ਦੂਸਰਾ ਸੂਆ ਸੂਗੀ ਜੀ।
ਲੈ ਸੱਜਣੋਂ, ਦੂਜੇ ਸੂਏ ਕੱਟੀ ਸੂਗੀ, ਦੇਖ ਸਕਦੇ ਹੋ। ਤੋਰ ਦੇ ਬਾਈ, ਲੰਬੀ ਜੀ ਤੋਰ ਦੇ। ਕੈ ਕੁ ਦਿਨ ਕੱਢਦੀ ਹੈ ਜੀ?
ਇਹ ਹਜੇ ਹਫਤਾ ਲੈ ਜੂ ਜੀ, ਅੱਠ ਦਿਨ।
ਅੱਛਾ, ਲੱਦਣ ਲੈ ਜੂ ਸੱਜਣੋਂ ਅੱਠ ਦਿਨ।
ਹਾਂਜੀ,
ਥੋੜਾ ਜਿਹਾ ਠੰਡ ਕਰਕੇ ਬਾਈ ਹੋਰਾਂ ਨੇ ਪਸ਼ੂ ਨਵਾਏ ਨਹੀਂ ਹੈਗੇ, ਤਾਂ ਕਰਕੇ ਫਿੱਕੇ ਜਿਹੇ ਪੈਂਦੇ ਨੇ।
ਮੌਸਮ ਖਰਾਬ ਉਤੋਂ ਜੀ।
ਕਿੰਨਾ ਕੁ ਦੁੱਧ ਦੇ ਦੂ ਜੀ?
ਦੁੱਧ ਪਰਸੋਂ ਚੌਦਾਂ ਤੋਂ ਪੰਦਰਾਂ ਕਿਲੋ ਕੱਢਿਆ ਪਹਿਲਵਾਨ ਨੇ ਜੀ।
ਅੱਛਾ
ਇਹ ਕੀ ਦੁੱਧ ਅਠਾਰਾਂ ਕਿਲੋ ਦੇਣ ਦੀ ਸੰਭਾਵਨਾ ਹੈ।
ਅੱਛਾ, ਕੱਟੀ ਬਣੂਗੀ ਬਹੁਤਾ ਨਾ ਜੇ।
ਹਾਂਜੀ,
ਠੀਕ ਹੈ। ਇਹ ਰੇਟ ਕੀ ਕਰਦੇ ਆਪਾਂ ਇਹਦਾ?
ਰੇਟ ਇਹਦਾ ਇੱਕ ਅੱਸੀ ਹੈ ਜੀ।
ਇੱਕ ਲੱਖ ਅੱਸੀ ਹਜ਼ਾਰ ਰੁਪਇਆ।
ਹਾਂਜੀ,
ਠੀਕ ਹੈ। ਆਹ ਝੋਟੀ ਇਹ ਵੀ ਤੋਰ ਦੇ ਮੜੀ। ਇਹਦਾ ਕਿਹੜਾ ਸੂਆ?
ਇਹ ਪਹਿਲਵਾਨ ਆ ਜੀ,
ਇਹ ਪਹਿਲੇ ਸੂ ਸੂਈ ਹੋਈ ਹੈ।
ਸੂਈ ਹੋਈ ਆ ਜੀ।
ਠੀਕ ਹੈ, ਤੋਰੇ ਜੀ ਇਹਨੂੰ। ਲੈ ਸੱਜਣੋਂ, ਕੱਟੀ ਦਾ ਕੱਦ ਵੀ ਇਹਦਾ ਪੂਰਾ ਐਨ ਟੌਪ ਕਲਾਸ ਦਾ। ਜੇ ਆਪਾਂ ਗੱਲ ਕਰ ਲਈਏ, ਪੂਰੇ ਵੱਡੇ ਕੱਦ ਦੇ ਪਸ਼ੂ ਨੇ ਬਾਈ ਹੋਰਾਂ ਲਵੇ ਐਨ। ਥੋੜਾ ਜਿਹਾ ਮੱਥੇ ਤੇ ਹੈਗਾ ਸੱਜਣੋਂ ਥੋੜਾ ਜਿਹਾ ਫੂਲ ਕੱਟੀ ਦੇ, ਦੇਖ ਸਕਦੇ ਹੋ। ਗੋਲ ਸਿੰਗ ਆ, ਛੋਟਾ ਸਿੰਗ ਆ।
ਇਹ ਕਿ ਇੱਕ ਦਿਨ ਸੂਈ ਹੋਈ ਹੈ ਜੀ?
ਇਹਨੂੰ ਦਸ ਰੋਜ਼ ਹੋ ਗਏ ਭਾਈ।
ਦਸ ਦਿਨ ਜੀ।
ਹਾਂਜੀ।
ਠੀਕ ਹੈ। ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਇਸ ਟਾਈਮ ਤੇਰਾਂ ਕਿਲੋ ਤਿਆਰ ਆ ਜੀ।
ਦੁੱਧ ਹੈਗਾ ਤੇਰਾਂ ਕਿਲੋ ਤਿਆਰ ਐਟ ਏ ਟਾਈਮ, ਦੇਖ ਸਕਦੇ ਹੋ। ਚਵਾਈ ਚੂਈ ਦੀ ਕਿਵੇਂ ਹੈ ਜੀ? ਵਧੀਆ ਚਵਾਈ ਚੂਈ। ਠੀਕ ਹੈ। ਇਹਦਾ ਰੇਟ ਕਿਹੜੀ ਦਾ ਜੀ? ਆਹ ਝੋਟੀ ਵਿਕ ਗਈ ਹੈ, ਆਹ ਵਿਕ ਗਈ।
ਹੈਂ? ਹਾਂਜੀ ਹਾਂਜੀ।
ਲੈ ਸੱਜਣੋ ਸੱਜਣੋ ਆਹ ਝੋਟੀ ਵਿਕ ਗਈ,
ਇਹ ਵੇਗੀ ਜੀ, ਇੱਕ ਪੱਚੀ ਦੀ ਹੋ ਗਈ ਜੀ।
ਲੈ ਸਵਾ ਲੱਖ ਦੀ ਕੱਟੀ ਵਿਕ ਗਿਆ ਸੱਜਣੋ, ਗੋਲ ਸਿੰਗ ਦੀ, ਛੋਟੇ ਸਿੰਗ ਦੀ ਆ। ਲੈ ਬਾਈ ਹੋਰਾਂ ਦਾ ਆਪਾਂ ਮੋਬਾਈਲ ਨੰਬਰ ਲੈ ਕੇ ਦਿੰਦੇ ਆ, ਸੰਪਰਕ ਕਰ ਲਿਓ। ਲੈ ਮੋਬਾਈਲ ਨੰਬਰ ਬੋਲ ਦਿਓ ਜੀ।
ਅਠਾਨਵੇਂ ਪੰਜ ਕਿੰਨਾ? ਅਠਾਨਵੇਂ ਪੰਜ ਪੰਜਾਹ, ਮੈਂ ਭੁੱਲ ਵੀ ਜਾਣਾ। ਪਚਾਨਵੇਂ ਜ਼ੀਰੋ ਤੇਰਾਂ
ਪਚਾਨਵੇਂ ਜ਼ੀਰੋ ਤੇਰਾਂ ਜੀ
ਕਿੰਨਾ? ਮੈਂ ਭੁੱਲ ਜਾਣਾ ਜੀ।
ਸੱਤ, ਹਾਂ ਠੀਕ ਆ, ਅਠਾਨਵੇਂ ਪੰਜ ਪੰਜਾਹ ਸੱਠ ਨੌ ਸੌ ਤੇਰਾਂ।
ਅਠਾਨਵੇਂ ਪੰਜ ਪੰਜਾਹ ਸੱਠ ਨੌ ਸੌ ਤੇਰਾਂ। ਹਾਂਜੀ, ਤੇਰਾਂ। ਹਾਂ, ਅਨਪੜ੍ਹ ਬੰਦਾ ਜੀ ਮੈਂ ਥੋੜਾ ਜਿਹਾ, ਨਹੀਂ ਮੈਂ, ਹਾਂਜੀ ਮਾਫ ਕਰਨਾ।
ਠੀਕ ਆ ਠੀਕ ਆ ਠੀਕ ਆ ਠੀਕ ਆ। ਘਰੇ ਕਿਆ ਕਿ ਪਸ਼ੂ ਹੁੰਦੇ ਆ ਜੀ?
ਘਰੇ ਰੱਖ ਲੈਂਦੇ ਚਾਰ ਪੰਜ ਕੀ ਰੱਖਦਾ, ਜ਼ਿਆਦਾ ਨਹੀਂ ਰੱਖਦੇ ਜੀ।
ਠੀਕ ਆ, ਜ਼ਿਆਦਾ ਨਹੀਂ ਰੱਖਦੇ। ਠੀਕ ਆ ਠੀਕ ਆ। ਲੈ ਸੱਜਣੋ ਸੰਪਰਕ ਕਰ ਲਿਓ ਜੇ ਕਿਸੇ ਸੱਜਣ ਨੇ ਪਸ਼ੂ ਖਰੀਦਣਾ ਹੋਵੇ। ਪਹਿਲਾਂ ਇਹ ਪਸ਼ੂ ਰੱਖਦੇ ਹੋ ਜ਼ਿਆਦਾਤਰ?
ਪਹਿਲਾਂ ਦੂਜਨ।
ਅੱਛਾ, ਵੱਡਾ ਪਸ਼ੂ ਲੈ ਕੇ ਖੁਸ਼ ਨਹੀਂ ਹੈਗੇ ਹੈ।
ਹਾਂ, ਬਸ ਦੋ ਸੌ। ਨਹੀਂ ਜੀ, ਸ਼ੌਕੀਨ ਪਸ਼ੂ ਅਸੀਂ ਚੰਗਾ ਸਾਫ ਸੁੱਚਾ ਲੈ ਕੇ ਖੁਸ਼ ਹਾਂ।
ਠੀਕ ਆ ਠੀਕ ਠੀਕ ਆ ਠੀਕ ਆ ਠੀਕ ਆ ਜੀ, ਠੀਕ ਆ। ਲੈ ਸੱਜਣੋ ਬਾਈ ਨਾਲ ਕਰਾਉਣਾ ਗੱਲਬਾਤ। ਇੱਕ ਚੰਗਾ ਜਾਨਵਰ ਲੈ ਕੇ ਆਇਆ ਸੱਜਣੋ, ਮੈਂ ਕਹਿ ਸਕਦਾ ਇੱਕ ਨਗੀਨਾ ਟੌਪ ਦਾ। ਕਿਹੜਾ ਏਰੀਆ ਬਾਈ ਦਾ?
ਮਾਨਸਾ ਜੀ, ਪਿੰਡ ਮਾਖਾ ਜੀ।
ਮਾਨਸਾ। ਪਿੰਡ ਪਿੰਡ ਮਾਖਾ।
ਹਾਂਜੀ, ਗੁਰਸੇਵਕ ਸਿੰਘ ਜੀ।
ਨਾਮ ਗੁਰਸੇਵਕ ਸਿੰਘ। ਆਹ ਝੋਟੀ ਲੈ ਕੇ ਆਇਆ, ਕਿਹੜਾ ਸੂਆ ਝੋਟੀ ਦਾ?
ਇਹ ਦੂਜਾ ਸੂਆ ਜੀ।
ਦੂਜਾ ਸੂਆ। ਲੈ ਸੱਜਣੋ ਸਿੰਗ ਦੇਖ ਲਓ ਪਹਿਲਾਂ ਤਾਂ, ਛੋਟਾ ਸਿੰਗ, ਗੋਲ ਸਿੰਗ, ਤੋੜ ਦੇ ਲੰਬੀ ਜੀ।
ਹਾਂਜੀ,
ਲੈ ਸੱਜਣੋ ਥੋੜਾ ਜਿਹਾ ਕੱਦ ਜ਼ਰੂਰ ਦਰਮਿਆਨਾ, ਪਰ ਜੇ ਆਪਾਂ ਲੇਵੇ ਲੂਵੇ ਦੀ ਗੱਲ ਕਰ ਲਈਏ, ਐ ਟੌਪ ਕੁਆਲਿਟੀ ਦਾ ਲੇਵਾ,
ਕੋਈ ਕਰੀ ਨਾ। ਓਏ ਓਏ ਅਗਾ ਹਾਂ ਹਾਂ ਓਏ ਪਾਛਾ ਹੀ ਮੜਿਆ।
ਥਣ ਥੁਣ ਦੀ ਕੁਆਲਿਟੀ ਦੇਖ ਸਕਦੇ ਹੋ। ਮੋੜ ਲਿਆ ਬਾਈ, ਮੋੜ ਲਿਆ। ਦੁੱਧ ਕਿੰਨਾ ਕੁ ਤਿਆਰ ਆ?
ਦੁੱਧ ਵੀਹ ਲੀਟਰ ਹੈ ਜੀ।
ਦੁੱਧ ਵੀਹ ਲੀਟਰ। ਕਹਿਣਾ ਸਖਾਲਾ ਹੁੰਦਾ ਬਹੁਤਾ ਵੀ ਹੈ।
ਨਹੀਂ ਚੋ ਚੋ ਸਕਦਾ ਜੀ ਨਾ।
ਅੱਛਾ, ਲੈ ਸੱਜਣੋ ਬਾਈ ਕਹਿੰਦਾ ਦੁੱਧ ਚੋ ਸਕਦੇ ਹੋ ਵੀਹ ਕਿਲੋ, ਬਾਈ ਕਹਿੰਦਾ ਦੁੱਧ ਤਿਆਰ ਆ।
ਹਾਂਜੀ, ਤਿਆਰ ਹੈ ਜੀ।
ਲੈ ਲੈ ਚੱਲ ਗਾਹਾਂ ਜੇ, ਲੈ ਚੱਲ ਥੋੜੀ ਜਿਹੀ ਹੋਰ।
ਹਾਂ ਹਾਂ
ਲੈ ਕੰਟੈਕਟ ਹੈ। ਬਾਜ਼ਾਰ ਲੱਗਿਆ ਨਹੀਂ ਹੋਇਆ? ਅੱਛਾ, ਡੰਗ ਤੇ ਇੰਨੀ ਬਣਦੀ ਆ ਹੈ, ਡੰਗ ਤੇ ਇੰਨੀ ਬਣਦੀ ਆ।
ਹੈ ਜੀ।
ਠੀਕ ਹੈ, ਰੋਕ ਲਾ। ਕੀ ਮੁੱਲ ਕਰਦਾ,
ਇਹ ਕੱਸੀ ਹੈ ਜੀ,
ਕਿੰਨੇ ਦੇ ਦੇਗਾ?
ਦੇ ਦਾਂਗੇ ਜੀ ਡੂਢ ਦੀ।
ਜ਼ਿਆਦਾ ਨਹੀਂ ਹੈਗਾ ਡੋੜਾ।
ਨਹੀਂ, ਜ਼ਿਆਦਾ ਨਹੀਂ ਹੈਗਾ ਜੀ।
ਅੱਛਾ, ਦੁੱਧ ਚ ਵਾਧੂਗੀ ਵੀਹ ਕਿਲੋ।
ਮੈਂ ਜ਼ਿੰਮੇਵਾਰੀ ਹੈ ਜੀ, ਧਾਰਾਂ ਐਂ ਮਾਰੂਗੀ।
ਅੱਛਾ, ਲੈ ਸੱਜਣੋਂ ਲੇਵਾ ਲੂਆ ਫੇਰ ਦੇਖ ਸਕਦੇ ਹੋ।
ਮੰਗਦੇ ਤਾਂ ਕੱਚੀਆਂ, ਮੰਗਦੇ ਕੱਚੀਆਂ।
ਲੈ ਮੋਬਾਈਲ ਨੰਬਰ ਦਾ ਬੋਲ ਜਾ ਫਿਰ।
ਹਾਂ, ਉਹਦੇ ਕੋਲ ਹੈ ਜੀ ਨੰਬਰ, ਉਹ ਦੇ
ਲੈ ਸੱਜਣੋਂ ਬਾਈ ਕਹਿੰਦਾ ਮੋਬਾਈਲ ਨੰਬਰ ਸਾਡੇ ਯਾਦ ਨਹੀਂ, ਦੁਬਾਰੇ ਤੁਹਾਨੂੰ ਪਸ਼ੂ ਫੇਰ ਦਿਖਾ ਦਈਏ। ਮੋੜ ਲਿਆ।
ਇੱਕ ਅੱਸੀ।
ਲੈ ਬੋਲ ਦੇ ਮੋਬਾਈਲ ਨੰਬਰ।
ਉਹ ਬਾਈ ਉਹ ਲਿਖਾਊਗਾ ਮੇਰੇ ਬਾਈ ਬੁੱਢਾ।
ਅੱਛਾ, ਲੈ ਸੱਜਣੋਂ ਮੋਬਾਈਲ ਨੰਬਰ ਬਾਈ ਹੋਰੇ ਕਹਿੰਦੇ ਅਸੀਂ ਅਨਪੜ੍ਹ ਆ, ਸਾਨੂੰ ਇਹਨਾਂ ਪਤਾ ਨਹੀਂ ਹੈਗਾ ਨੰਬਰਾਂ ਨੰਬਰਾਂ ਦਾ।
ਹਾਂ, ਮੇਰੇ ਕੋਲ ਨਹੀਂ ਹੈਗਾ ਨੰਬਰ। ਇਹ ਵੀ ਕਟਰੂ ਤੇ ਹਲੇ
ਪਰ ਝੋਟੀ 'ਚ ਬਰੀਕੀਆਂ ਬਹੁਤ ਨੇ।
ਲੈ ਬੋਲੇਗਾ ਨੰਬਰ ਕਿ ਯਾਦ ਨਹੀਂ? ਚੱਲ ਕੋਈ ਗੱਲ ਨਹੀਂ। ਲੈ ਸੱਜਣੋ, ਆਹ ਬਾਈ ਨਾਲ ਕਰਾਉਣੇ ਗੱਲਬਾਤ। ਇੱਕ ਨੀਲੀ ਰਾਵੀ ਦੀ ਬਾਈ ਝੋਟੀ ਲੈ ਕੇ ਆਇਆ, ਪੂਰੀ ਸ਼ਕੀਨ ਟੌਪ ਦੀ। ਕੀ ਹਾਲ ਨੇ ਜੀ?
ਠੀਕ ਆ ਬਾਈ ਜੀ, ਬਹੁਤ ਵਧੀਆ ਜੀ।
ਵੀਰੇ ਨਾਮ?
ਨਾਮ ਗੁਰਸੇਵਕ ਸਿੰਘ ਜੀ।
ਗੁਰਸੇਵਕ ਸਿੰਘ, ਠੀਕ ਹੈ।
ਹਾਂਜੀ, ਆਪਣਾ ਏਰੀਆ ਜੰਡਾਂ ਵਾਲਾ ਪਿੰਡ ਹੈ ਜੀ, ਬਠਿੰਡੇ ਕੋਲੇ ਜੰਡਾਂ ਵਾਲਾ ਪਿੰਡ,
ਕਿਹੜਾ ਏਰੀਆ ਬਾਈ ਦਾ ਹੈ ਜੀ? ਠੀਕ ਹੈ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਹੈ। ਲੈ ਆਹ ਝੋਟੀ ਲੈ ਕੇ ਆਇਆ ਸੱਜਣੋ ਬਾਈ। ਲੈ ਬਾਈ, ਕਿਹੜਾ ਸੂਆ ਝੋਟੀ ਦਾ? ਤੋਰੀ ਨੂੰ ਖੋਲ ਕੇ।
ਦੂਜਾ ਸੂਆ ਝੋਟੀ, ਇਹ ਸਵਾ ਤਿੰਨ ਜੀ,
ਸੂਆ ਹੈਗਾ ਸੱਜਣੋ ਦੂਜਾ। ਲੈ ਸੁਣੋ, ਲੇਵੇ ਲੂਵੇ ਦੀ ਕੁਆਲਿਟੀ ਦਿਖਾ ਦਈਏ ਤੋਰ ਕੇ ਐਨ ਪੂਰੀ।
ਸਵਾ ਤਿੰਨ ਲੱਖ ਮੰਗਦੇ ਜੀ। ਕਿਵੇਂ ਹੈ?
ਸਵਾ ਤਿੰਨ ਲੱਖ ਰੁਪਈਆ ਸੱਜਣੋ ਮੁੱਲ ਕਰਦਾ ਬਾਈ ਇਹਦਾ।
ਇਹ ਸਵਾ ਤਿੰਨ ਮੰਗਦਾ ਯਾਰ, ਜਿਹੜੀ ਤੈਨੂੰ ਕਹਾਣੀ ਦੱਸੀ ਹੈ। ਨਹੀਂ ਮੰਗਣ ਨੂੰ ਤਾਂ ਮੰਗਣੇ, ਕੋਈ ਗੱਲ ਨਹੀਂ।
ਲੈ ਸਿੰਘ ਸੁੰਗ ਦੀ ਕੁਆਲਿਟੀ ਦੇਖ ਲਓ, ਐਨ ਪੂਰੀ ਪੂਰੀ ਟੌਪ ਕੁਆਲਿਟੀ ਦੀ ਝੋਟੀ ਆ ਸੱਜਣੋ।
ਹਕੀਕੀ
ਲੈ ਲੇਵੇ ਲੂਵੇ ਪੱਖੋਂ ਦੇਖ ਲਓ, ਕੱਲਾ ਕੱਲਾ ਥਣ ਪੂਰਾ ਚੰਗਾ ਟੌਪ ਦਾ ਥਣ ਲੱਗਿਆ ਹੋਇਆ ਸੱਜਣੋ। ਬਾਈ ਦੁੱਧ ਕਿੰਨਾ ਕੁ ਤਿਆਰ ਆ?
ਅੱਜ ਅਠਾਰਾਂ ਉੱਨੀ ਕਿਲੋ ਦੁੱਧ ਤਿਆਰ ਆ ਬਈ।
ਅੱਛਾ, ਦੁੱਧ ਹੈਗਾ ਅਠਾਰਾਂ ਉੱਨੀ ਕਿਲੋ ਤਿਆਰ ਸੱਜਣੋ, ਦੇਖ ਸਕਦੇ ਹੋ।
ਹਾਂ, ਮੁੱਲ ਤਾਂ ਸਵਾ ਤਿੰਨ ਮੰਗਦਾ, ਬਸ ਜਿਵੇਂ ਲਾਉਂਗੇ ਦੇ ਕੇ ਤੋਰੂ। ਤੇ ਪੜਦੇ ਨਾ ਆ ਜਾ, ਫਿਰ ਪੜਦੇ ਨਾ ਕਰ ਲਾ।
ਲੈ ਤੋਰ ਬਾਈ ਮਾੜਾ ਜਿਹਾ,
ਕਿਉਂ ਕਿਉਂ ਲਾ ਕਰਦਾ?
ਥੋੜਾ ਪੜਾ ਦੇਖ ਸਕਦੇ ਹੋ ਸੱਜਣੋ, ਪੂਰੇ ਵੱਡੇ ਕੱਦ ਦੀ ਆ। ਲੈ ਬਾਈ ਦਾ ਮੋਬਾਈਲ ਨੰਬਰ ਲੈ ਕੇ ਦਿੰਦੇ ਆ ਸੱਜਣੋ, ਸੰਪਰਕ ਕਰ ਲਿਓ। ਮੁੱਲ ਹੈਗਾ ਸਾਢੇ ਸਵਾ ਤਿੰਨ ਲੱਖ ਰੁਪਏ। ਬਾਈ ਮੋਬਾਈਲ ਨੰਬਰ ਬੋਲੀ।
ਅਠਾਨਵੇਂ ਸੱਤ ਸਤੱਤਰ ਬਾਈ ਪਚਾਨਵੇਂ ਪੰਜ ਸੌ ਇੱਕੀ।
ਅਠਾਨਵੇਂ ਸੱਤ ਸਤੱਤਰ ਜੀ ਪਚਾਨਵੇਂ ਪੰਜ ਸੌ ਇੱਕੀ। ਠੀਕ ਹੈ ਜੀ।
ਹਾਂ।
ਲੈ ਸੱਜਣੋ, ਬਾਈ ਹੋਰਾਂ ਨਾਲ ਕਰਾਉਣਾ ਗੱਲਬਾਤ, ਕਾਫੀ ਟਾਈਮ ਬਾਅਦ ਵੀਡੀਓ ਬਣਾਉਣ ਲੱਗਿਆ। ਸਤਿ ਸ੍ਰੀ ਅਕਾਲ ਜੀ। ਹੋਰ ਪਰਿਵਾਰ ਠੀਕ ਹੈ?
ਬਹੁਤ
ਕਿਵੇਂ ਚੱਲਦਾ ਕੰਮ ਧੰਦਾ?
ਬਹੁਤ
ਠੀਕ ਹੈ। ਹੋਰ ਆਪਣਾ ਪਹਿਲਾਂ ਦਾ ਨਾਮ ਦੱਸ ਦਿਓ।
ਪਾਲਾ ਸਿੰਘ।
ਪਾਲਾ ਸਿੰਘ, ਪਿੰਡ ਝਲੂਰ।
ਹਾਂਜੀ, ਪੰਜਰੂ ਸੰਗਰੂਰ।
ਠੀਕ ਹੈ, ਜ਼ਿਲ੍ਹਾ ਸੰਗਰੂਰ। ਠੀਕ ਹੈ। ਕੈ ਜਾਨਵਰ ਲਏ ਅੱਜ?
ਅੱਜ ਦੋ ਲਿਆਏ,
ਦੋ ਝੋਟੀਆਂ ਲੈ ਕੇ ਆਏ। ਸੂਈਆਂ ਨਹੀਂ ਦੋਏ?
ਦੋ ਹੀ ਸੂਈਆਂ ਹੋਈਆਂ। ਆ ਦੇਖੀ ਵੀਰੇ ਗਾਂ ਨੂੰ
ਲੈ ਸੱਜਣੋ, ਦੋ ਝੋਟੀਆਂ ਦੋਏ ਹੈਗੀਆਂ ਨੇ ਸੂਈਆਂ ਹੋਈਆਂ। ਕਿਹੜੀ ਝੋਟੀ ਦਿਖਾਈਏ ਆਪਾਂ?
ਕਿਹੜੀ ਮਰਜ਼ੀ ਦੇਖ ਲਓ, ਉਹ ਤੋਂ ਚੱਕਵੀਂ ਆ, ਉਹ ਤੋਂ ਚੱਕਵੀਂ।
ਠੀਕ ਹੈ, ਠੀਕ ਹੈ। ਲੈ ਇੱਕ ਝੋਟੀ ਸੱਜਣੋਂ ਬਾਈ ਹੋਰਾਂ ਲਵੇ ਆਹਾ, ਇੱਕ ਝੋਟੀ ਹੈਗੀ ਆ ਆਹਾ। ਲੈ ਆਹ ਝੋਟੀ ਤੋਂ ਕਰਦੇ ਆ ਸ਼ੁਰੂ। ਲੈ ਤੋਰ ਬਾਈ, ਕਿਹੜਾ ਸੂਆ ਜੀ ਇਹਦਾ?
ਦੂਜਾ ਸੂਆ।
ਸੂਆ ਹੈਗਾ ਦੂਜਾ।
ਇੱਧਰ ਨਰਾਲੀ ਤੋੜ ਲੈ ਹੁਣ ਇੱਧਰ ਇੱਧਰ ਹਾਂ, ਇੱਧਰ ਇੱਧਰ ਬੇਲੀ ਆ ਜਗ੍ਹਾ, ਦੇਖ ਲੈ।
ਦੰਦਾਂ 'ਚ ਹੈ ਜੀ? ਇੱਧਰ ਤੋਰ ਦੇ ਬਾਈ ਲੰਬੀ ਜੀ। ਠੀਕ ਹੈ, ਠੀਕ ਹੈ। ਕੈ ਕਦਨਾਂ ਦੀ ਸੂਈ ਹੋਈ ਆ?
ਹਫਤੇ ਦੀ ਸੂਈ ਹੋਈ।
ਦੰਦਾਂ 'ਚ ਹੈ?
ਦੰਦਾਂ ਚੋਂ ਚੌਕੀ ਹੋ ਗਈ।
ਦੰਦਾਂ 'ਚ ਹੈਗਾ ਸੱਜਣੋਂ ਚੌਗੀ। ਦੇਖ ਸਕਦੇ ਹੋ ਥਣ ਥੁਣ ਦੀ ਕੁਆਲਿਟੀ ਐਨ ਪੂਰਾ ਠੋਸ ਲੇਵੇ ਦੀ ਝੋਟੀ ਆ। ਕੱਦ ਕਾਠ ਆ, ਸਿੰਗ ਸੁੰਗ ਦੀ ਕੁਆਲਿਟੀ ਗੱਲ ਕਰ ਲਈ ਐਨ ਟੌਪ ਕਲਾਸ ਦੀ ਆ। ਲੈ ਛੋਟਾ ਰਿੰਗ ਸਿੰਗਾ ਦੇਖ ਸਕਦੇ ਹੋ। ਲੈ ਥਣ ਥੁਣ ਦੇਖ ਸਕਦੇ ਹੋ, ਪੂਰੇ ਵੱਡੇ ਕੱਦ ਦੀ ਆ। ਦੁੱਧ ਕਿੰਨਾ ਕੁ ਤਿਆਰ ਹੈ ਜੀ?
ਦੁੱਧ ਸੋਲਾਂ ਕਿਲੋ ਤਿਆਰ ਹੈ।
ਦੁੱਧ ਹੈਗਾ ਸੋਲਾਂ ਕਿਲੋ ਤਿਆਰ। ਬੱਚਾ
ਬੱਚਾ ਉਹਦੇ ਕੀ ਆ ਓਏ?
ਮਗਰ ਹੈਗਾ ਸੱਜਣੋਂ ਕੱਟਾ।
ਸਵਾ ਦੋ।
ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਕਰ ਜੂ ਜੀ ਵੀਹ ਕਿੱਲੋ।
ਵੀਹ ਕਿਲੋ।
ਹਾਂਜੀ।
ਕਿੰਨੇ ਦੇ ਦਾਂਗੇ?
ਮੁੱਲ ਤਾਂ ਇਹਦਾ ਢਾਈ ਕਰੀ ਜਾਂਦੇ।
ਹਾਂ, ਕਿੰਨੇ ਦੀ?
ਦੇ ਦਾਂਗੇ।
ਦੋ ਦੋ ਦੀ ਦੇ ਦਾਂਗੇ।
ਉੱਤੀ ਕੁ ਦੇਵਾਂਗੇ।
ਪੰਜ ਸੱਤ ਹਜ਼ਾਰ।
ਆਹੋ।
ਲੈ ਪੰਜ ਦਸ ਸੱਜਣੋਂ ਉੱਪਰ ਹੋ ਗਈ ਪੰਜ ਦਸ ਹਜ਼ਾਰ। ਲੈ ਦੂਜੀ ਝੋਟੀ ਦਿਖਾਉਣਾ ਤੁਹਾਨੂੰ ਆਹਾ।
ਲਿਆ ਓਏ।
ਲੈ ਆ ਵੀ ਤੋਰ ਦੇ ਬਾਈ, ਇਹ ਵੀ ਸੱਜਣੋਂ ਪੂਰੀ ਟੌਪ ਕੁਆਲਿਟੀ ਦੀ ਆ।
ਇਹਦਾ ਦੋ ਲੱਖ।
ਇਹਦਾ ਸੂਆ ਜੀ?
ਇਹ ਵੀ ਦੂਜਾ ਜੀ।
ਇਹ ਵੀ ਸੂਆ ਹੈਗਾ ਦੂਜਾ। ਇਹ ਕਿਹ ਦਿਨ ਸੂਈ ਹੋਈ ਆ?
ਇਹ ਵੀ ਹਫਤੇ ਦੀ।
ਸੂਈ ਹੋਈ ਆ ਸੱਜਣੋਂ ਹਫਤੇ ਦੀ। ਐਂ ਲਾ ਲਓ ਵੀ ਝੋਟੀ ਨੇ ਮੇਲਾ ਇਕੱਠਾ ਕਰ ਰੱਖਿਆ ਥੋੜਾ ਜਿਹਾ ਬੱਚੇ ਦਾ ਕਰਦਾ ਪਸ਼ੂ ਤਾਂ ਕਰਕੇ। ਲੈ ਲੇਵਾ ਇਹਦਾ ਵੀ ਦੇਖ ਲਓ, ਕੱਲਾ ਕੱਲਾ ਥਣ, ਐ ਟੌਪ ਕੁਆਲਿਟੀ ਦੀ ਆ, ਚਮਕਾ ਮਾਰਦੀ ਆ ਝੋਟੀ। ਲੈ ਮੋੜ ਲਿਆ ਬਾਈ, ਮੋੜ ਲਿਆ। ਥੋੜਾ ਜਿਹਾ ਬੱਚੇ ਦਾ ਪਸ਼ੂ ਜ਼ਿਆਦਾ ਕਰਦਾ। ਲੈ ਥਣ ਥੁਣ ਦੇਖ ਲਓ, ਅੱਗੇ ਤੋਂ ਲੇਵਾ ਦੇਖ ਲਓ ਝੋਟੀ ਦਾ, ਐਨ ਕਮਾਲ ਕਰਾਉਂਦੀ ਆ। ਇਹਦੇ ਥੱਲੇ ਦੁੱਧ ਕਿੰਨਾ ਕੁ ਤਿਆਰ ਆ ਜੀ?
ਇਹ ਸੋਲਾਂ ਕਿੱਲੋ ਤਿਆਰ ਹੈ ਜੀ।
ਸੋਲਾਂ ਕਿਲੋ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਹਫਤਾ ਹੋ ਗਿਆ।
ਹਫਤੇ ਦੀ ਸੂਈ ਆ ਦੁੱਧ।
ਹਾਂ। ਦੋਏ ਅਸਾਰ ਦੀਆਂ ਨੇ।
ਅੱਛਾ, ਇੱਕ ਘਰ ਦੀਆਂ ਦੋ ਝੋਟੀਆਂ ਹੈ?
ਨਹੀਂ, ਲਈਆਂ ਤਾਂ ਅੱਡੋ ਅੱਡ ਨੇ।
ਅੱਛਾ, ਲੱਗਦੀਆਂ ਭੈਣਾਂ ਭੈਣਾਂ ਨੇ ਹੈਂ।
ਹਾਂ। ਹਾਂ।
ਠੀਕ ਹੈ, ਇਹ ਕਿੰਨੇ ਦੇ ਦਾਂਗੇ?
ਇਹ ਦੋ ਦਸ ਦੀ ਹੈ।
ਅੱਛਾ।
ਮੁੱਲ ਜੀ ਦੋ ਲੱਖ ਦੀ ਹੈ।
ਠੀਕ ਹੈ। ਅੱਛਾ, ਦੋ ਲੱਖ ਦੀ ਦੇ ਦਾਂਗੇ। ਲੈ ਮੋਬਾਈਲ ਨੰਬਰ ਬੋਲ ਦਿਓ ਜੀ।
ਪਚਾਨਵੇਂ ਤਿੰਨ ਸੌ ਪੰਜ
ਪਚਾਨਵੇਂ ਤਿੰਨ ਸੌ ਪੰਜ ਜੀ।
ਛਪੰਜਾ ਪੰਜ ਸੌ ਅਠਾਸੀ।
ਛਪੰਜਾ ਪੰਜ ਸੌ ਅਠਾਸੀ।
ਅਠਾਸੀ।
ਠੀਕ ਹੈ ਜੀ। ਲੈ ਉਹ ਸੱਜਣੋਂ ਤੁਹਾਨੂੰ ਆਹ ਮੁੰਡਾ ਦਿਖਾਉਣਾ, ਛੋਟਾ ਜਿਹਾ ਮੁੰਡਾ ਵਪਾਰ ਕਰਦਾ, ਇੱਕ ਝੋਟੀ ਲੈ ਕੇ ਆਇਆ ਬਹੁਤ ਚੰਗੀ, ਤੁਹਾਨੂੰ ਦਿਖਾਵਾਂਗੇ ਝੋਟੀ ਵੀ। ਲੈ ਪਹਿਲਾਂ ਬਾਈ ਨਾਲ ਕਰਾਉਣੇ ਗੱਲਬਾਤ। ਕੀ ਹਾਲ ਨੇ?
ਜੀ।
ਕੀ ਨਾਮ ਆ?
ਮਨਵੀਰ ਸਿੰਘ।
ਮਨਵੀਰ ਸਿੰਘ। ਠੀਕ ਆ। ਕਿੰਨੇ ਸਾਲ ਦੀ ਉਮਰ ਆ ਤੇਰੀ?
ਬਾਰਾਂ ਸਾਲ।
ਠੀਕ ਆ। ਧਾਰਾਂ ਧੂਰਾਂ ਆਉਂਦੀਆਂ ਚੋਣੀਆਂ?
ਘੱਟ ਵੱਧ ਹੀ ਹੁੰਦੀ।
ਅੱਛਾ, ਫਿਰ ਮੰਡੀ ਤੇ ਕਿਵੇਂ?
ਉਹ ਬਸ ਛੁੱਟੀਆਂ ਸੀਗੀਆਂ ਤਾਂ ਕਰਕੇ ਆ ਜਾਂਦਾ।
ਅੱਛਾ, ਛੁੱਟੀਆਂ ਦੀ ਤਾਂ ਕਰਕੇ ਆ ਜਾਣਾ। ਕਿਹੜੀ ਕਲਾਸ ਚ ਪੜ੍ਹਦਾ?
ਛੇਵੀਂ।
ਛੇਵੀਂ ਚ ਪੜ੍ਹਦਾ। ਠੀਕ ਹੈ। ਫਿਰ ਪੂਰੀ ਨੌਲੇਜ ਆ ਪਸ਼ੂਆਂ ਬਾਰੇ?
ਹਾਂਜੀ, ਬਸ ਉਹ ਆ ਜਾਂਦਾ ਮੈਂ ਕਦੇ ਕਦੇ ਨਾਲ ਵੀ ਮਤਲਬ ਇਕੱਲਾ ਹੁੰਦਾ ਚਾਚੇ ਤਾਂ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ। ਲੈ ਸੱਜਣੋਂ ਬਾਈ ਕਹਿੰਦਾ ਚਾਚੇ ਨਾਲ ਆ ਜਾਣਾ ਕਦੇ ਕਦੇ, ਚਲ ਹੌਲੀ ਹੌਲੀ ਸਿੱਖ ਜੂਗਾ ਮੁੰਡਾ ਵਪਾਰ ਕਰਨਾ। ਲੈ ਆਹ ਝੋਟੀ ਦਿਖਾਉਣਾ ਤੁਹਾਨੂੰ। ਲੈ ਤੋਰ ਫਿਰ ਉਹਨੂੰ ਖੋਲ ਕੇ। ਕਿਹੜਾ ਸੂਆ ਇਹਦਾ?
ਦੂਜਾ ਹੀ।
ਦੂਜਾ ਸੂਆ। ਲੈ ਤੋਰ ਦੇ ਫਿਰ ਖੋਲ ਕੇ। ਲੈ ਸੱਜਣੋਂ ਸੂਆ ਹੈਗਾ ਦੂਜਾ। ਸੂਈ ਨੂੰ ਕਿੰਨੇ ਦਿਨ ਹੋ ਗਏ? ਅਠਾਰਾਂ ਦਿਨ। ਲੈ ਸੱਜਣੋਂ ਜਿਵੇਂ ਆਪਾਂ ਕਹਿ ਦਈਏ ਬੱਚਾ ਮਨ ਕਾ ਸੱਚਾ, ਜਿਵੇਂ ਵਪਾਰੀ ਕਹਿੰਦੇ ਹੁੰਦੇ ਨੇ ਪੰਜ ਦਿਨ ਦਸ ਦਿਨ, ਇਹ ਮੁੰਡਾ ਕਹਿੰਦਾ ਅਠਾਰਾਂ ਦਿਨ ਹੋ ਗਏ ਸੱਜਣੋਂ ਸੂਈ ਨੂੰ। ਲੈ ਮੋੜ ਲਿਆ ਫਿਰ। ਦੁੱਧ ਕਿੰਨਾ ਕੁ ਤਿਆਰ ਹੈ?
ਤੇ ਹੈਗੇ ਜੀ ਸਤਾਰਾਂ ਅਠਾਰਾਂ।
ਦੁੱਧ ਹੈਗਾ ਸਤਾਰਾਂ ਅਠਾਰਾਂ ਕਿਲੋ। ਲੈ ਕਰਦਾ ਵਿੱਚ ਵਪਾਰੀਆਂ ਵਾਲੀਆਂ ਗੱਲਾਂ ਥੋੜੀਆਂ ਬਹੁਤੀਆਂ।
ਬੱਚਾ ਕੀ ਹੈ?
ਕੱਟੀ ਆਈ।
ਅੱਛਾ, ਮਗਰ ਹੈਗੀ ਆ ਕੱਟੀ। ਸੱਚੇ ਸੱਚਾ ਦੱਸ ਦੁੱਧ ਵੀ ਸੱਚਾ ਕਿੰਨਾ ਹੈ?
ਸਤਾਰਾਂ ਕਿਲੋ।
ਸਤਾਰਾਂ ਸਤਾਰਾਂ ਤਾਂ ਨਹੀਂ ਹੈਗਾ ਯਾਰ।
ਸਤਾਰਾਂ।
ਅੱਛਾ, ਠੀਕ ਹੈ ਠੀਕ ਹੈ।
ਪੂਰਾ ਰਾਮ।
ਕੀ ਮੁੱਲ ਕਰਦਾ?
ਮੁੱਲ ਤਾਂ ਦੋ ਲੱਖ।
ਕਿੰਨੇ ਦੀ ਦੇ ਦੇਂਗਾ? ਮੁੱਲ ਜ਼ਿਆਦਾ ਕਰੀ ਜਾਂਦਾ ਥੋੜਾ ਜਿਹਾ।
ਹਾਂ ਨਹੀਂ, ਇੱਕ ਨੱਬੇ।
ਇੱਕ ਨੱਬੇ ਦੀ ਹਾਂ ਨਾ ਦੇ ਦੇਂਗਾ। ਲੈ ਮੋਬਾਈਲ ਨੰਬਰ ਬੋਲ ਦੇ।
ਅਠਾਨਵੇਂ ਸੱਤ ਸੌ ਪੈਂਹਠ ਬੱਤੀ ਤਿੰਨ ਸੌ
ਅਠਾਨਵੇਂ ਸੱਤ ਸੌ ਪੈਂਹਠ ਬੱਤੀ ਤਿੰਨ ਸੌ ਬੱਤੀ, ਠੀਕ ਹੈ।
ਤਿੰਨ ਸੌ ਬੱਤੀ।